ਕਿਹਨੂੰ ਦਿੱਤਾ ਗੁਟਕਾ ਸਾਹਿਬ, ਕਿਹਨੂੰ ਦਿੱਤਾ ਤੂੰ?
ਕਿਹਨੂੰ ਦਿੱਤਾ ਤੂੰ?
ਤੂੰ ਦੱਸ ਕਿਹਨੂੰ ਦਿੱਤਾ?
ਘਰ ਦੇ ਨਾਲ ਹੈਗੇ।
ਹੈਂ?
ਕਹਿੰਦੇ ਘਰ ਦੇ ਨਾਲ ਹੈਗੇ।
ਕਿਹਦੇ ਘਰ ਦੇ ਨਾਲ ਆ? ਤੂੰ ਗੁਟਕਾ ਲੈਣ ਆਇਆ, ਤੇਰੇ ਨਾਲ ਕੌਣ ਆਇਆ ਸੀ?
ਕੋਈ ਨਹੀਂ ਆਇਆ ਅੰਕਲ ਜੀ।
ਕੀ ਕਿਹਾ ਤੈਨੂੰ ਆ ਕੇ?
ਹਾਂ, ਬਾਬਾ ਜੀ ਗੁਟਕਾ
ਮੈਂ ਪੁੱਛਿਆ ਤੈਨੂੰ ਕਿਹਨੇ ਲੈਣਾ, ਕਿਹਨੇ ਲੈਣਾ ਗੁਟਕਾ?
ਤੇ ਤੂੰ ਕੀ ਕਿਹਾ ਇਹਨੂੰ?
ਮੈਂ ਕਿਹਾ ਬਾਬਾ ਜੀ ਚਾਹੀਦਾ।
ਚਾਹੀਦਾ ਵਾ। ਐਦਾਂ ਦੇਤਾ ਗੁਟਕਾ ਨੇ ਤੈਨੂੰ? ਦੱਸ, ਇਹ ਗੁਟਕਾ ਦੇਤਾ ਹੀ ਇਹਨੂੰ। ਇਹ ਨਸ਼ਾ ਕਰਦਾ ਵਾ, ਉੱਥੇ ਆ ਕੇ ਅੰਗ ਪਾੜਦੇ ਗੁਟਕਾ ਸਾਹਿਬ ਦੇ ਫੇਰ।
ਇਹ ਤਾਂ ਚੱਲ ਜੇ ਬੱਚਾ ਵਾ।
ਇਹ ਤੇ ਬੱਚਾ ਵਾ, ਤੈਨੂੰ ਕੋਈ ਵੀ ਆ ਗੁਟਕਾ ਸਾਹਿਬ ਤੁਸੀਂ ਦੇ ਦਿੰਦੇ ਜੇ ਗੁਟਕਾ।
ਮੇਰੀ ਬੇਨਤੀ ਸੁਣੋ।
ਬੇਨਤੀ ਤੈਨੂੰ ਮੈਂ ਕਰਾਉਣਾ, ਤੈਨੂੰ ਬੇਨਤੀ, ਚਿੰਤਾ ਕਾਹਤੋਂ ਕਰਦਾ ਤੂੰ?
ਨਹੀਂ।
ਤੁਸੀਂ ਦੁਕਾਨਦਾਰੀਆਂ ਬਣਾਈਆਂ, ਧੰਦਾ ਬਣਾਇਆ ਬਾਣੀ ਦਾ, ਤੁਹਾਨੂੰ ਸ਼ਰਮ ਨਹੀਂ ਤੁਹਾਨੂੰ?
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਪੰਜਾਬ ਜਾਂ ਪੰਜਾਬ ਤੋਂ ਬਾਹਰ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀ ਦੀਆਂ ਘਟਨਾਵਾਂ ਲਗਾਤਾਰ ਹੋ ਰਹੀਆਂ ਨੇ। ਉੱਥੇ ਦੋਸਤੋ, ਇੱਕ ਦੁਕਾਨਦਾਰ ਵੱਲੋਂ ਗੁਰਬਾਣੀ ਦੀ ਪੋਥੀ ਅਣਜਾਣ ਬੱਚੇ ਨੂੰ ਹੀ ਦਿੱਤੀ ਜਾ ਰਹੀ ਸੀ। ਨਾ ਹੀ ਦੋਸਤੋ ਉੱਥੇ ਕੋਈ ਉਹਨਾਂ ਦਾ ਪਰਿਵਾਰਕ ਸਿਆਣਾ ਮੈਂਬਰ ਮੌਜੂਦ ਸੀ। ਜਦੋਂ ਦੋਸਤੋ ਸਿੰਘਾਂ ਨੂੰ ਇਸ ਗੱਲ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਦੁਕਾਨਦਾਰ ਦੇ ਨਾਲ ਜਾ ਕੇ ਉੱਥੇ ਕਾਰਵਾਈ ਕੀਤੀ ਦੁਕਾਨਦਾਰ ਤੇ। ਨਾਲ ਹੀ ਦੋਸਤੋ, ਪਿੰਡ ਰੁੜਕੀ ਖੁਰਦ ਵਿਖੇ ਸੁਖਮਨੀ ਸਾਹਿਬ ਦਾ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਚੱਲ ਰਿਹਾ ਸੀ। ਇੱਕ ਦੋਸਤੋ ਸ਼ਖਸ ਵੱਲੋਂ ਗੁਰਦੁਆਰਾ ਸਾਹਿਬ ਦੇ ਸਪੀਕਰ ਬੰਦ ਕਰ ਦਿੱਤੇ ਗਏ। ਜਦੋਂ ਦੋਸਤੋ ਇਸ ਮਾਮਲੇ ਨੂੰ ਲੈ ਕੇ satkar committee ਵਾਲੇ ਵੀਰਾਂ ਨੂੰ ਪਤਾ ਲੱਗਿਆ ਤਾਂ ਉਹ ਵੀ ਉੱਥੇ ਮੌਕੇ ਤੇ ਪਹੁੰਚੇ। ਆਓ ਦੋਸਤੋ, ਕੀ ਹੈ ਪੂਰਾ ਮਾਮਲਾ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਕਿਹਨੂੰ ਦਿੱਤਾ ਗੁਟਕਾ ਸਾਹਿਬ? ਆ ਵੀਡੀਓ ਬਣਾਇਆ ਦੀ ਯਾਰ।
ਉਧਰ।
ਕਿਹਨੂੰ ਦਿੱਤਾ ਗੁਟਕਾ ਸਾਹਿਬ, ਕਿਹਨੂੰ ਦਿੱਤਾ ਤੂੰ?
ਕਿਹਨੂੰ ਦਿੱਤਾ ਤੂੰ?
ਤੂੰ ਦੱਸ ਕਿਹਨੂੰ ਦਿੱਤਾ?
ਘਰ ਦੇ ਨਾਲ ਹੈਗੇ।
ਹੈਂ?
ਕਹਿੰਦੇ ਘਰ ਦੇ ਨਾਲ ਹੈਗੇ।
ਕਿਹਦੇ ਘਰ ਦੇ ਨਾਲ ਆ? ਤੂੰ ਗੁਟਕਾ ਲੈਣ ਆਇਆ, ਤੇਰੇ ਨਾਲ ਕੌਣ ਆਇਆ ਸੀ?
ਕੋਈ ਨਹੀਂ ਆਇਆ ਅੰਕਲ ਜੀ।
ਕੀ ਕਿਹਾ ਤੈਨੂੰ ਆ ਕੇ?
ਹਾਂ, ਬਾਬਾ ਜੀ ਗੁਟਕਾ
ਮੈਂ ਪੁੱਛਿਆ ਤੈਨੂੰ ਕਿਹਨੇ ਲੈਣਾ, ਕਿਹਨੇ ਲੈਣਾ ਗੁਟਕਾ?
ਤੇ ਤੂੰ ਕੀ ਕਿਹਾ ਇਹਨੂੰ?
ਮੈਂ ਕਿਹਾ ਬਾਬਾ ਜੀ ਚਾਹੀਦਾ।
ਚਾਹੀਦਾ ਵਾ। ਐਦਾਂ ਦੇਤਾ ਗੁਟਕਾ ਨੇ ਤੈਨੂੰ? ਦੱਸ, ਇਹ ਗੁਟਕਾ ਦੇਤਾ ਹੀ ਇਹਨੂੰ। ਇਹ ਨਸ਼ਾ ਕਰਦਾ ਵਾ, ਉੱਥੇ ਆ ਕੇ ਅੰਗ ਪਾੜਦੇ ਗੁਟਕਾ ਸਾਹਿਬ ਦੇ ਫੇਰ।
ਇਹ ਤਾਂ ਚੱਲ ਜੇ ਬੱਚਾ ਵਾ।
ਇਹ ਤੇ ਬੱਚਾ ਵਾ, ਤੈਨੂੰ ਕੋਈ ਵੀ ਆ ਗੁਟਕਾ ਸਾਹਿਬ ਤੁਸੀਂ ਦੇ ਦਿੰਦੇ ਜੇ ਗੁਟਕਾ।
ਮੇਰੀ ਬੇਨਤੀ ਸੁਣੋ।
ਬੇਨਤੀ ਤੈਨੂੰ ਮੈਂ ਕਰਾਉਣਾ, ਤੈਨੂੰ ਬੇਨਤੀ, ਚਿੰਤਾ ਕਾਹਤੋਂ ਕਰਦਾ ਤੂੰ?
ਨਹੀਂ।
ਤੁਸੀਂ ਦੁਕਾਨਦਾਰੀਆਂ ਬਣਾਈਆਂ, ਧੰਦਾ ਬਣਾਇਆ ਬਾਣੀ ਦਾ, ਤੁਹਾਨੂੰ ਸ਼ਰਮ ਨਹੀਂ ਤੁਹਾਨੂੰ?
ਇਹਨੇ ਕਿਹਾ।
ਇਹਨੂੰ ਦੱਸ ਪਹਿਲਾਂ ਮੈਨੂੰ, ਇਹਨੂੰ ਕਿਵੇਂ ਦੇਤਾ ਗੁਟਕਾ ਸਾਹਿਬ ਤੂੰ?
ਜੰਚੋ।
ਕੌਣ ਹੈ ਇਹ?
ਇਹਨੇ ਮੈਨੂੰ ਕਿਹਾ ਕਿ ਮੇਰੇ ਘਰਦਿਆਂ ਨੇ।
ਕਿੱਥੇ ਹੈ ਘਰ ਦੇ ਨਾਲ ਵੇਖਿਆ ਤੂੰ? ਤੂੰ ਪੁੱਛਿਆ ਘਰ ਦੇ ਕਿੱਥੇ ਆ?
ਨਹੀਂ, ਇਹ ਨਹੀਂ।
ਫੇਰ ਤੂੰ ਕਿਉਂ ਗੁਟਕਾ ਸਾਹਿਬ ਦੇਤਾ ਉਹਨੂੰ ਏਦਾਂ? ਇਹ ਜਾ ਕੇ ਉੱਥੇ ਅੰਗ ਪਾੜ ਕੇ ਸੁੱਟਦੇ ਮਾਰੇ, ਕੌਣ ਜ਼ਿੰਮੇਵਾਰ ਆ? ਤੁਹਾਡੇ ਕੋਲ ਖੜਿਆ, ਇੱਧਰ ਰੱਖ ਇਹਨੂੰ, ਸਾਡੇ ਨੂੰ ਇੱਧਰ ਰੱਖ, ਇੱਧਰ ਰੱਖ ਇਹਨੂੰ। ਤੇਰੇ ਕੋਲ ਅਥਾਰਟੀ ਕੀ ਤੇਰੇ ਕੋਲ? ਗੁਟਕਾ ਸਾਹਿਬ ਤੇਰੇ ਕੋਲ ਅਥਾਰਟੀ ਪੋਥੀਆਂ ਵਿੱਚ ਤੇਰੇ ਕੋਲ ਅਥਾਰਟੀ ਕੀ ਤੇਰੇ ਕੋਲ? ਆ ਵੇਖੋ ਜੀ ਸੰਗਤ ਜੀ, ਨਿਤਨੇਮ ਦਾ ਗੁਟਕਾ ਸਾਹਿਬ ਆ। ਆ ਬੱਚਾ ਇਹਦੇ ਕੋਲ, ਅਸੀਂ ਤਾਂ ਸਾਨੂੰ ਰਾਹ ਖਲੋਤਾ ਤੋਂ ਜਾਣ ਡਿਆ ਸੀ, ਉੱਥੇ ਮਿਲਿਆ ਤੇ ਮੈਨੂੰ ਤਾਂ ਸ਼ੱਕ ਹੋਇਆ ਵੈਸੇ ਹੀ। ਮੈਂ ਪੁੱਛਿਆ ਇਹਨੂੰ, ਮੈਂ ਆਹ ਕੀ ਲੈ ਕੇ ਆਇਆ ਗੁਟਕਾ? ਮੈਂ ਕਿੱਥੋਂ ਲੈ ਕੇ ਆਇਆ? ਕਹਿੰਦਾ ਦੁਕਾਨ ਤੋਂ ਲੈ ਕੇ ਆਇਆ। ਜਦੋਂ ਕੋਈ ਪੋਥੀ ਲੈਣ ਆਇਆ, ਤੂੰ ਇਹਨੂੰ ਪੁੱਛਿਆ ਤੇਰਾ ਪਰਿਵਾਰ ਹੈਗਾ ਨਾਲ, ਕੋਈ ਵੱਡਾ ਹੈਗਾ?
ਪੁੱਛਿਆ ਬਾਬਾ।
ਮੋਨੇ ਸੇਰਾ ਪੁੱਛਿਆ, ਕੀ ਕਿਹਾ ਤੈਨੂੰ ਉਹਨੇ?
ਕਹਿੰਦਾ ਮੇਰੇ ਨਾਲ ਹੈਗਾ।
ਕਿੱਥੇ ਹੈ ਘਰ ਦੇ? ਤੂੰ ਬੁਲਾਏ?
ਮੈਂ ਥੋੜੇ ਬੁਲਾਏ ਮੈਨੂੰ।
ਕਿਉਂ ਨਹੀਂ ਬੁਲਾਏ ਤੂੰ?
ਜੇ ਮੰਨ ਲਓ ਜੇ ਇਹਦੀ ਜਗ੍ਹਾ ਕੋਈ ਨਸ਼ੇੜੀ ਹੁੰਦਾ, ਉਹ ਇੱਥੇ ਜਾ ਕੇ ਬੇਅਦਬੀ ਕਰਦਾ।
ਕਿਉਂ ਨਹੀਂ ਬੁਲਾਏ ਤੂੰ?
ਤੂੰ ਬੁਲਾਏ ਕਿਉਂ ਨਹੀਂ? ਮੇਰਾ ਗੱਲ ਕਰ।
ਮੈਂ ਕਿਹਾ ਮੈਨੂੰ ਕੀ ਪਤਾ ਬਾਬਾ ਜੀ ਨਾਲ ਹੈਗਾ।
ਬੁਲਾਏ ਕਿਉਂ ਨਹੀਂ ਤੂੰ? ਕਿਉਂ?
ਤੂੰ ਦੇ ਕਿਉਂ ਦਿੱਤਾ ਫਿਰ?
ਤੂੰ ਕਿਉਂ ਦੇ ਦਿੱਤਾ ਗੁਟਕਾ ਸਾਹਿਬ ਇਤਨਾ?
ਮੈਂ ਤੈਨੂੰ ਕਿਹਾ, ਮੈਂ ਕਿ ਮੈਨੂੰ ਤੇਰੇ
ਆ ਦੁਕਾਨਾਂ ਦੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਜਿੰਨੀਆਂ ਪੋਥੀਆਂ ਵਿਕਦੀਆਂ, ਗੁਟਕੇ ਵੇਚਦੇ ਆ, ਇਹਨਾਂ ਦਾ ਆ ਹਾਲ ਆ। ਆ ਪੈਂਦੀਆਂ ਤੇ ਅਲਮਾਰੀਆਂ 'ਚ ਰੱਖੇ ਨਾ ਇਦਾਂ ਹੀ। ਆਹ ਤੇ ਫਿਰ ਵੀ ਮਾੜਾ ਮੋਟਾ ਠੀਕ ਆ, ਅੱਗੇ ਤੈਨੂੰ ਵਿਖਾਉਣੇ ਆ, ਪੈਰਾਂ 'ਚ ਰੱਖੀਆਂ ਨਾਲ ਪੈਰਾਂ 'ਚ। ਆਹ ਬੰਦੇ ਦੀ ਕਰਤੂਤ ਵੇਖੋ ਇਹਦੀ।
ਨਾਲੇ ਅਥਾਰਟੀ ਕਿੰਨੇ ਦਿੱਤੀ ਤੁਹਾਨੂੰ?
ਤੇਰੇ ਕੋਲ ਅਥਾਰਟੀ ਕੀ ਤੇਰੇ ਗੁਟਕਾ ਸਾਹਿਬ ਇਹਨਾਂ ਕੋਲ ਵੇਚਣ ਦੀ?
ਤੈਨੂੰ ਪਤਾ ਨਾ ਇਹ ਕਿੱਡਾ ਸੈਂਸਿਟਿਵ।
ਗੁਟਕਾ ਲੈਣ ਕੋਈ ਆਇਆ, ਪੋਥੀ ਤੇਰੇ ਕੋਲ ਲੈਣ ਆਇਆ, ਤੁਸੀਂ ਨਿਤਨੇਮ ਦੀਆਂ ਪੋਥੀਆਂ ਰੱਖੀਆਂ, ਦੂਜੀਆਂ ਰੱਖੀਆਂ, ਐਂ ਦੇ ਦਿੰਦੇ ਜੇ? ਦਿੱਤੀ ਤਾਂ ਹੈ ਸਾਹਮਣੇ ਤੂੰ ਇਹਨੂੰ।
ਬਾਬਾ ਜੀ, ਉਹ ਨਾਲ ਕਹਿਣ ਡਿਆ ਕਿ ਮੇਰੇ ਹੈਗੇ ਆ।
ਤੂੰ ਵੇਖੇ ਨਾਲ?
ਨਹੀਂ, ਮੈਂ ਤਾਂ ਨਹੀਂ ਵੇਖਿਆ।
ਬੁਲਾਇਆ ਤੂੰ ਕਿਸੇ ਨੂੰ?
ਮੈਂ ਤਾਂ ਪੁੱਛਿਆ, ਇਹ ਸਿੱਧਾ ਆਇਆ ਮੇਰੇ ਕੋਲ।
ਪੁੱਛਿਆ ਤੈਨੂੰ ਕੋਈ ਵੀ ਆਏ ਕਹਿ ਦੂ ਕੁਛ ਵੀ, ਤੂੰ ਦੇ ਦੇਂਗਾ ਤਾਂ ਉਹ ਵਾਲਾ ਪੁੱਛੇ ਪਾੜ ਦੇ ਅੰਗ ਜਾ ਕੇ। ਦੁਕਾਨਾਂ ਤੇ ਬੇੜਾ ਸਾਡਾ ਗਰਕ ਹੋਇਆ ਸਾਡੀਆਂ ਸੰਸਥਾਵਾਂ ਦਾ। ਇਹ ਨਹੀਂ ਇੱਕ ਵੱਡੀ ਦੁਕਾਨ ਖੋਲ ਸਕਦੇ ਉੱਥੇ ਜੇ ਫ੍ਰੀ ਗੁਟਕਾ ਸਾਹਿਬ ਮਿਲਣ, ਕਿਸੇ ਨੂੰ ਆਧਾਰ ਕਾਰਡ ਲੱਗੇ ਕਿਸੇ ਦਾ, ਕੋਈ ਪੋਥੀ ਲੈਣ ਤੋਂ ਪਹਿਲਾਂ ਪਤਾ ਲੱਗੇ ਵੀ ਕੌਣ ਲੈਣ ਆਇਆ ਪੋਥੀ।
ਕਿੰਨੀ ਭੇਟਾ ਉਹਦੀ?
ਕਿੰਨੇ ਦਾ ਗੁਟਕਾ ਸਾਹਿਬ ਦਿੱਤਾ ਈ?
100 ਰੁਪਏ ਦੀ ਤੇ ਬੇਅਦਬੀ।
ਤੇ 100 ਰੁਪਏ ਦਾ ਗੁਟਕਾ ਲੈ ਕੇ ਉੱਥੇ ਕੋਈ ਪਾੜ ਦੂ ਅੰਗ।
ਵੇਖ, ਇਹ ਵੇਖ ਕਿ ਤੂੰ ਮੋਨਾ ਘੋਨਾ ਮੁੰਡਾ, ਇਹ ਨਹੀਂ ਅਸੀਂ ਕਹਿੰਦੇ।
ਮੈਂ ਕਹਿੰਦਾ ਕੋਈ ਬੰਦਾ ਅੰਮ੍ਰਿਤਧਾਰੀ ਆਉਂਦਾ, ਕੋਈ ਸਰਦਾਰ ਆਉਂਦਾ, ਹਾਂ ਲੱਗਦਾ ਵੀ ਅਜੇ ਆ ਵੀ ਬੱਚਾ ਹੁੰਦਾ ਸ਼ਾਇਦ ਇਹ ਵੀ ਇਹਨੂੰ ਤੂੰ ਦੇ ਦਿੰਦੋ। ਇੱਕ ਮੋਨਾ ਘੋਨਾ ਬੱਚਾ ਵਾ, ਪਤਾ ਨਹੀਂ ਉਹ ਕਿੱਥੋਂ ਆਇਆ, ਕਿੱਥੇ ਭੇਜਿਆ, ਕਿਸੇ ਨੇ ਪੈਸੇ ਦੇ ਕੇ ਭੇਜਤਾ ਹੋਵੇ ਮਾਲਾ ਸ਼ਰਾਰਤ ਨਾਲ ਵੀ ਜਾ ਉੱਥੋਂ ਗੁਟਕਾ ਲੈ ਕੇ ਆ, ਉੱਥੇ ਅੰਗ ਪਾੜ ਕੇ ਸੁੱਟ ਦਿਓ।
ਫੇਰ
ਹੋ ਕੀ ਸਕਦਾ, ਹੁੰਦਾ ਨਹੀਂ ਆ ਤੇ ਤੁਹਾਨੂੰ ਸ਼ਰਮ ਨਹੀਂ ਕੋਈ ਤੁਹਾਨੂੰ?
ਇਹਨੇ ਮੈਨੂੰ ਇਹੀ ਬੇਨਤੀ ਕੀਤੀ ਕਿ ਮੇਰੇ ਨਾਲ ਹੈਗਾ। ਮੈਂ ਪੁੱਛਿਆ, ਮੈਂ ਇਹਨੂੰ ਪੁੱਛਿਆ ਕਿ ਤੇਰੇ ਨਾਲ ਹੈਗਾ ਕੌਣ ਹੈ?
ਮੈਂ ਨਾ ਵੇਖ ਕੀ ਕਰੀ ਜਾਂਦਾ। ਤੇ ਤੇਰੇ ਨਾਲ ਤੂੰ ਪੁੱਛਿਆ ਕਿੱਥੇ ਆ?
ਉਹ ਤੂੰ ਗਲਤੀ ਮੰਨਣੀ ਆ ਕਿ
ਗਲਤੀ ਨਹੀਂ ਮੰਨਣੀ ਇਹਨੇ ਤੇ ਕਾਰਵਾਈ ਕਰਾਉਣੀ ਇੱਥੇ। ਤੇ ਥਾਣਾ ਕਿਹੜਾ ਇੱਥੇ?
295 ਰਵਾਈ ਇੱਥੇ।
ਚਲੋ।
ਮਹਾਰਾਜ ਤੋਂ ਮਾਫੀ ਮੰਗ ਵੀ ਮੈਂ ਸੰਗਤ ਤੋਂ ਆਇਆ, ਮੇਰੇ ਕੋਲ ਜਿਹੜੀ ਗਲਤੀ ਹੋਈ ਹੈ ਤਾਂ ਮਹਾਰਾਜ ਮੈਨੂੰ ਮਾਫ ਕਰ ਦਿਓ। ਠੀਕ ਹੈ ਕਿ ਨਹੀਂ? ਅੱਗੇ ਆ ਜਾਓ ਮਾੜਾ ਜਿਹਾ, ਪਿੱਛੇ ਆ ਜਾਓ।
ਇਹਨੂੰ ਫੜ ਕੇ ਉੱਥੇ ਬਾਬਾ ਜੀ ਤੋਂ ਮਾਫੀ ਮੰਗਾਣੀ, ਬਾਹਾਂ ਖੜੀਆਂ ਕਰਾ ਕੇ, ਨੱਕ ਰਗੜ ਕੇ। ਇੱਧਰ ਦੀ ਪਰਕਰਮਾ ਕਰ ਸੱਜੇ ਪਾਸੇ ਆ ਜਾਂਦਾ ਤੇਰੇ ਨਾਲ। ਆਓ ਜੀ ਨਾਲ ਆਓ ਸਾਰੇ ਜਣੇ। ਇਹ ਗੁਰੂ ਘਰ ਦਾ ਸੰਗਤ ਜੀ ਦੋਸ਼ੀ ਆ, ਇਹ ਗੁਰੂ ਘਰ ਆਇਆ ਸੀ। ਇਸ ਬੰਦੇ ਨੇ ਆ ਕੇ ਗੁਰੂ ਘਰੋਂ ਮਹਾਰਾਜ ਦਾ ਸੁਖਮਨੀ ਸਾਹਿਬ ਦਾ ਪਾਠ ਚੱਲਦੇ ਹੋਏ ਸਪੀਕਰ ਬੰਦ ਕੀਤੇ। ਅੱਜ ਇਹ ਆਪਣੀ ਗਲਤੀ ਮੰਨਦਾ, ਹੱਥ ਖੜੇ ਕਰਕੇ ਸਾਰੀ ਸੰਗਤ ਕੋਲੋਂ ਮਾਫੀ ਮੰਗਦਾ ਤੇ ਨੱਕ ਰਗੜਦਾ ਗੁਰੂ ਸਾਹਮਣੇ। ਦੱਸੋ ਸੰਗਤ ਜੀ, ਮਾਫ ਕਰ ਦਈਏ?
ਹਾਂਜੀ, ਠੀਕ ਹੈ ਜੀ।
ਇੱਧਰ ਆ, ਇਹਦੇ ਨੱਕ ਰਗੜ, ਥੱਲੇ ਬਹਿ, ਨੱਕ ਰਗੜ, ਆਪਣੇ ਮੂੰਹ ਤੇ ਮਾਰ ਦੋ ਹੱਥ ਕਰਕੇ ਕਿ ਮੇਰੇ ਤੋਂ ਹੋਈ ਗਲਤੀ, ਮੈਨੂੰ ਮਾਫ ਕੀਤਾ ਜਾਵੇ। ਤੁਸੀਂ ਕਹੋ ਜੀ ਆਪਣੇ ਮੂੰਹ ਤੋਂ ਕਿ ਅਗਾਂਹ ਤੋਂ ਗਲਤੀ ਨਾ ਕਰੀ ਜਾਵੇ।
ਗੁਰੂ ਸਾਹਿਬ ਤੋਂ ਉਦਾਂ ਤੂੰ ਜਿਹੜੀ ਬੇਨਤੀ ਕਰ ਅੱਗੇ ਵੀ ਮੇਰੇ ਕੋਲ ਅੱਗੇ ਹੋ ਕੇ ਖੜੇ ਹੋ ਜਾ, ਖੜੇ ਹੋ ਕੇ ਬੇਨਤੀ ਕਰਦੇ, ਖੜੇ ਹੋ ਜਾ, ਬੋਲ ਕੇ ਦੱਸ ਦੇ ਵੀ ਮੇਰੇ ਕੋਲ ਗਲਤੀ ਹੋ ਗਈ ਮਹਾਰਾਜ ਨੂੰ।
ਮੇਰੇ ਤੋਂ ਗਲਤੀ ਹੋ ਗਈ ਮਹਾਰਾਜ, ਮੇਰੇ ਤੋਂ ਗਲਤ ਕਦਮ ਚੁੱਕਿਆ ਗਿਆ, ਇਸ ਲਈ ਮੈਨੂੰ ਮਾਫ ਕੀਤਾ ਜਾਵੇ।
ਮੈਂ ਕਦੀ ਵੀ ਖਾਲਸਾ ਪੰਥ ਦੇ ਖਿਲਾਫ ਕਦੀ ਵੀ ਮੈਂ ਨਹੀਂ ਆਵਾਂਗਾ ਇਹਨਾਂ ਦੇ।
ਕਦੇ ਵੀ ਨਹੀਂ ਖਾਲਸਾ ਪੰਥ ਦੇ ਕਹਿ, ਖਾਲਸਾ ਪੰਥ ਦੇ ਖਿਲਾਫ ਕਦੇ ਨਹੀਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ।
ਖਾਲਸਾ।
ਅੜੇ ਸੋ ਅੜੇ ਸੋ ਬੋਲੇ ਸੋ ਨਿਹਾਲ।
ਚੜੇ, ਚੜੇ। ਸਤਿ ਸ੍ਰੀ ਅਕਾਲ।
ਖੜੇ ਕਰਕੇ ਪਰਕਰਮਾ ਕਰਕੇ ਉੱਥੇ ਬਹਿ ਜਾਣ, ਆ ਜਾਣ, ਅਰਦਾਸ ਕਰ ਲਓ। ਆਓ, ਆਇਓ ਕੋਈ ਪਹਿਲਾਂ ਅਰਦਾਸ ਕਰ
ਕੋਈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਹਫ਼ਤਾ ਇੱਕ ਪਹਿਲਾਂ ਦੀ ਇਸ ਗੁਰੂ ਘਰ ਵਿੱਚ ਗੱਲ ਆ, ਪਿੰਡ ਰੁੜਕਾ ਖੁਰਦ, ਤੇ ਇੱਥੇ ਆਪਣੇ ਸ਼ਖਸ ਵੱਲੋਂ, ਸੰਜੀਵ ਕੁਮਾਰ ਵੱਲੋਂ, ਜਿਹੜਾ ਕਿ ਗੁਰੂ ਘਰ ਦੇ ਸਾਹਮਣੇ ਇੱਕ ਦੁਕਾਨ ਕਰਦਾ ਆ, ਤੇ ਕਾਫੀ ਜਿਹੜਾ ਹਫ਼ਤੇ ਪਹਿਲਾਂ ਦੀ ਗੱਲ ਆ ਕਿ ਸੁਖਮਨੀ ਸਾਹਿਬ ਦਾ ਜਿਹੜਾ ਪਾਠ ਚੱਲ ਰਿਹਾ ਸੀ, ਇਹਨਾਂ ਵੱਲੋਂ ਕਿਸੇ ਨੂੰ ਪੁੱਛੇ ਬਿਨਾਂ ਇਹਨਾਂ ਵੱਲੋਂ ਜਿਹੜਾ ਮੇਨ ਸੁੱਚ ਬੰਦ ਕਰ ਦਿੱਤਾ ਗਿਆ ਤੇ ਸੰਗਤ ਨੇ ਬਹੁਤ ਇਤਰਾਜ਼ ਕੀਤਾ ਤੇ ਸੰਗਤ ਵੱਲੋਂ ਇਹਨਾਂ ਤੇ ਇੱਕ ਐਪਲੀਕੇਸ਼ਨ ਵੀ ਪਾਈ ਗਈ ਸੀ ਥਾਣੇ ਵਿੱਚ, ਪਰ ਇਹਨਾਂ ਨੇ, ਪਰਿਵਾਰ ਨੇ ਤੇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਕੋਲ, ਸੰਗਤ ਕੋ ਮਾਫੀ ਮੰਗੀ ਆ ਵੀ ਅੱਗੇ ਤੋਂ ਆਪਾਂ ਇਦਾਂ ਦਾ ਕਦੀ ਵੀ ਜਿਹੜਾ ਸਾਡੇ ਪਰਿਵਾਰ ਵੱਲੋਂ ਕਦੀ ਵੀ ਇਦਾਂ ਦਾ ਕੋਈ ਗੱਲਬਾਤ ਨਹੀਂ ਹੋਊਗੀ। ਆਪਾਂ ਗੁਰੂ ਸਾਹਿਬ ਦਾ ਸਤਿਕਾਰ ਕਰਦੇ ਹਾਂ, ਸੰਗਤ ਦਾ ਸਤਿਕਾਰ ਕਰਦੇ ਹਾਂ, ਤਾਂ ਜੋ ਵੀ ਸਾਨੂੰ ਸੰਗਤ ਸੇਵਾ ਲਾਊਗੀ ਆਪਾਂ ਕਰਨ ਨੂੰ ਤਿਆਰ ਆ। ਤੇ ਉਹ ਹੁਣ ਗੱਲ ਕਰਨਗੇ ਆਪਣੇ ਵੱਲੋਂ ਵੀ ਸੰਜੀਵ ਸਿੰਘ ਜੀ, ਤੁਹਾਨੂੰ ਆਪਣੇ ਮਨ 'ਚ ਆਇਆ ਹੁਣ ਇਦਾਂ ਦੀ? ਅੱਗੇ ਆ ਜਾਓ ਮਾੜਾ ਜਿਹਾ ਤੁਸੀਂ।
ਬਿਲਕੁਲ ਨਹੀਂ ਇਸ ਤਰ੍ਹਾਂ ਕੁਛ ਹੈਗਾ।
ਹਾਂਜੀ।
ਨਾ ਪਹਿਲਾਂ ਹੀ ਸੀਗਾ, ਨਾ ਅੱਗੇ ਰਹੂਗਾ।
ਤੇ ਅੱਗੇ ਤੋਂ ਤੁਸੀਂ ਹੁਣ ਗੁਰੂ ਗ੍ਰੰਥ ਸਾਹਿਬ ਤੋਂ ਮਾਫੀ ਮੰਗੀ, ਅੱਗੇ ਤੋਂ ਕੋਈ ਵੀ ਗੁਰੂ ਸਾਹਿਬ 'ਚ ਇੱਥੇ ਰਲ ਮਿਲ ਕੇ ਰਹੋਗੇ? ਜਿਹੜਾ ਤੁਸੀਂ ਲਿਖਤੀ ਕੀਤਾ ਹੈ ਉਹ ਆਪਣੇ 'ਚ ਪੂਰਾ ਪਗਾਓਗੇ ਉਹ? ਠੀਕ ਆ ਸੰਗਤ ਜੀ, ਬਾਕੀ ਇੱਥੇ ਦੇ ਸਿੰਘ ਹੈਗੇ ਆ ਖਾਲਸੇ, ਤੇ ਅੱਜ ਗੁਰੂ ਗ੍ਰੰਥ ਸਾਹਿਬ ਦੀ ਸੰਗਤ ਦੀ ਹਜ਼ੂਰੀ ਵਿੱਚ ਇਹ ਫੈਸਲਾ ਹੋਇਆ। ਭਾਈ ਰਵਿੰਦਰ ਸਿੰਘ ਜੀ ਸਾਡੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, satkar committee ਪਿੰਡ ਰੁੜਕਾ ਜੋ ਹੈ ਦੁਸ਼ਟ ਵੱਲੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ ਸੁਖਮਨੀ ਸਾਹਿਬ ਦੇ ਪਾਠ ਚੱਲਦਿਆਂ ਵਿੱਚ ਸੁੱਚ ਕੱਟਣਾ, ਸਪੀਕਰ ਬੰਦ ਕਰਨਾ, ਇੱਦਾਂ ਦੀਆਂ ਗਲਤੀਆਂ ਕਰਦਾ ਹੋਇਆ ਅੱਜ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋ ਹੱਥ ਜੋੜ ਕੇ ਨਿਮਰਤਾ ਸਹਿਤ ਮਾਫੀ ਮੰਗਦਾ ਆ ਤੇ ਸੰਗਤ ਇਹਨੂੰ ਮਾਫ ਕਰਦੀ ਪਈ ਹੈ। ਇਹ ਗਾਂਹ ਤੋਂ ਪ੍ਰਣ ਕਰਦਾ ਕਿ ਮੇਰੇ ਤੋਂ ਇੱਦਾਂ ਦੀ ਕੋਈ ਗਲਤੀ ਨਹੀਂ ਹੋਏਗੀ, ਜੇ ਹੋਏਗੀ ਤੇ ਮੈਨੂੰ ਜਿਹੜੀ ਸਜ਼ਾ ਬਣਦੀ ਮੇਰੀ ਲਾਈ ਜਾਵੇ।
ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।
ਬੋਲੇ ਸੋ ਨਿਹਾਲ। ਹਾਂ ਬਾਬਾ ਬੀਬੀ, ਉਹ ਬੀਬੀ ਨੂੰ ਜਿਹਦਾ ਹਫਤੇ ਚ ਆ ਜਾਊਗੀ ਤਾਂ ਠੀਕ ਆ। ਸੰਗਤ ਜੀ, ਜਿਹੜੇ ਹਫਤੇ ਬਾਅਦ ਬੀਬੀ ਦੇ ਪਰਚਾ ਦੇਾਂਗੇ, ਜੇ ਤੁਸੀਂ ਨਾਲ ਹੋ ਬਸ ਠੀਕ ਹੈ। ਚਲੋ ਜੀ, ਉਹ ਤੁਸੀਂ ਦੱਸ ਦਿਓ ਜਿੱਦਣ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜੋ ਦੋਸਤੋ ਇਹ ਦੁਕਾਨਦਾਰ ਵੱਲੋਂ ਇਦਾਂ ਬੱਚਿਆਂ ਨੂੰ ਹੀ ਦੋਸਤੋ ਗੁਰਬਾਣੀ ਦੇ ਸਰੂਪ ਦਿੱਤੇ ਜਾ ਰਹੇ ਨੇ ਤੇ ਜੋ ਵੀ ਦੋਸਤੋ ਸਿੰਘਾਂ ਵੱਲੋਂ ਇਸ ਦੁਕਾਨਦਾਰ ਉੱਪਰ ਕਾਰਵਾਈ ਕੀਤੀ ਗਈ ਹੈ। ਨਾਲ ਹੀ ਦੋਸਤੋ ਜੋ ਇਸ ਸ਼ਖਸ ਨੇ ਸੁਖਮਨੀ ਸਾਹਿਬ ਦਾ ਪਾਠ ਗੁਰੂ ਘਰ ਦੇ ਵਿੱਚ ਚੱਲ ਰਿਹਾ ਸੀ ਤੇ ਗੁਰੂ ਘਰ ਦੇ ਸਪੀਕਰ ਬੰਦ ਕਰ ਦਿੱਤੇ, ਇਸ ਮਾਮਲੇ ਨੂੰ ਲੈ ਕੇ ਦੋਸਤੋ ਜੋ ਵੀ satkar committee ਵਾਲੇ ਵੀਰਾਂ ਨੇ ਕਾਰਵਾਈ ਕੀਤੀ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।